ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel.
ਹਾਏ ਕਰੋ।
Hi ਕਰੋ ਤਨਵੀਰ, ਹਾਈ।
ਹਾਈ।
ਆਪਾਂ ਚੱਲੇ ਆ ਚਮਕੌਰ ਸਾਹਿਬ ਨੂੰ।
ਬੜੀ ਖੁਸ਼ ਹੁੰਦੀ ਹੈ।
ਮੇਰੀ ਸੀਗੀ ਸਾਸੂ ਮੋਮ ਢਿੱਲੀ, ਆਪਾਂ ਮਾੜੀ ਉਹਨਾਂ ਨੂੰ ਚੱਲੇ ਖਬਰ ਨੂੰ। ਅੱਜ ਚੱਕਾਂਗੇ ਆਪਾਂ ਗੱਡੀ ਕਿਉਂਕਿ ਫੈਮਿਲੀ ਨਾਲ ਜਾਣਾ ਆ। ਆ ਖੜੀ ਆਪਣੀ ਰਾਣੀ ਸੁੰਦਰਾ। ਆਓ ਚੱਲੀਏ ਅੱਗੇ, ਦੇਖਦੇ ਹਾਂ ਕੀ ਹਾਲ ਚੱਲਦਾ। ਲਓ ਜੀ, ਆਪਾਂ ਲੱਗਿਆ ਗੱਡੀ ਕੱਢਣ ਤੇ ਗੱਡੀ ਦੇ ਥੱਲੇ ਤਾਂ ਕੋਈ ਵੀ ਨਹੀਂ ਹੈਗਾ। ਮੰਮੀ ਕਹਿੰਦੀ ਕੁੱਤੀ ਆ। ਆਜੋ ਆਪਾਂ ਗੱਡੀ ਕੱਢੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਾਂ ਚੱਲੇ ਆਂ ਅੱਜ ਸਿਮਰਨ ਦੇ ਘਰੇ, ਮਤਲਬ ਕਿ
ਸਹੁਰੇ ਤੁਹਾਡੇ।
ਮੇਰੇ ਸਹੁਰਿਆਂ। ਆਓ ਚੱਲੀਏ। ਲਓ ਵੀ ਬਾਬਿਓ, ਆਪਾਂ ਨਿਕਲ ਗਏ ਘਰੋਂ, ਸਹੁਰਿਆਂ ਦੇ ਲਈ ਰਵਾਨਗੀ ਹੋ ਗਈ ਅੱਜ। ਤੇ ਮਾਤਾ ਕੋ ਕਹਿ ਗਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਚਾਹੁੰਦੀ ਕਿ ਸਾਡੇ ਹੈਲੋ ਹਾਏ ਸਤਿ ਸ਼੍ਰੀ ਅਕਾਲ ਜੀ, ਸਾਡੇ ਬਲੌਗ ਵਿੱਚ ਬਣੇ ਰਿਹਾ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ, ਲਾਈਕ ਦਿਓ, ਕਮੈਂਟ ਦਿਓ।
ਤਨਵੀਰ ਦੀ ਵੀ ਬੜੀ ਫੇਸ ਦਿਖਾਓ, ਮੱਛਰ ਲੜਾਤੇ ਮੇਰੇ ਪੁੱਤ ਦੇ ਰਾਤ। ਹੈਲੋ ਹਾਈ ਕਰੋ।
ਲਵ ਬਾਈਟ ਦਿੱਤੀ, ਲਵ ਬਾਈਟ ਮੱਛਰ ਨੇ।
ਹਾਈ ਕਰ ਦੋ, ਹਾਈ।
ਹਾਈ।
Very good, very good. ਇਹ ਦਿਖਾ ਦੋ ਨਾ ਨਾ ਲੈ ਲੈ ਫਿਰ ਇਹ। ਹਾਂਜੀ ਸਿਮਰਨ, ਤੁਹਾਨੂੰ ਕਿੱਦਾਂ ਦਾ ਲੱਗਦਾ, ਮਤਲਬ ਲਵ ਮੈਰਿਜ ਦੇ ਵਿੱਚ ਮਤਲਬ ਕਿੱਦਾਂ ਦਾ ਰਿਹਾ, ਮਤਲਬ ਹੁਣ ਤੱਕ ਤੁਹਾਡਾ ਦੋ ਸਾਲ ਹੋਣੇ ਵਾਲੇ ਹੋ ਗਏ।
ਮੈਨੂੰ ਤਾਂ ਵਧੀਆ ਲੱਗਦਾ ਹੈ। ਮਤਲਬ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਅਰੇਂਜ ਮੈਰਿਜ ਵਾਲਿਆਂ ਦੀ ਅੰਡਰਸਟੈਂਡਿੰਗ ਨਹੀਂ ਹੁੰਦੀ, ਤਾਂ ਮੈਂ ਸੋਚਦੀ ਕਿ ਲਵ ਮੈਰਿਜ ਵਾਲਿਆਂ ਦੀ ਅੰਡਰਸਟੈਂਡਿੰਗ ਹੁੰਦੀ ਔਰ ਲਾਈਫ ਵਧੀਆ ਲੰਘ ਜਾਂਦੀ ਆ।
ਵਾਹ ਬਾਈ ਵਾਹ। ਦੇਖੋ ਬਾਬੇ ਮੌਸਮ।
ਲਿਖਿਆ ਸੰਜੋਗ ਰੱਬ ਨੇ, ਤੇਰਾ ਮੇਰਾ ਵਿਆਹ ਹੋਇਆ।
ਪਹਿਲਾਂ ਸੀਗੀ ਤੂੰ ਮਰੀ ਹੋਈ।
ਹੁਣ ਖਾ ਖਾ ਕੇ ਗੁਲਗੁਲੇ ਵਰਗੀ ਹੋ ਗਈ। ਸਾਡੀ ਮਾਤਾ ਵੀ ਖੁਸ਼ ਆ, ਕੋਈ ਚੱਕਰ ਨਹੀਂ। ਬਾਕੀ ਭਾਈ ਸਬਸਕ੍ਰਾਈਬ ਕਰਦੇ ਕਰੋ ਚੈਨਲ ਨੂੰ, ਆਪਾਂ ਫੁੱਲ ਐਂਟਰਟੇਨਮੈਂਟ ਕਰਾਂਗੇ ਤੁਹਾਡਾ। ਸਾਡੀ ਤੰਨੂ ਵੀ ਦੇਖ ਲਓ ਭਾਈ।
ਹਲੇ ਸਾਨੂੰ ਇੰਨਾ ਐਕਸਪੀਰੀਅੰਸ ਨਹੀਂ ਹੈਗਾ।
ਗਾਣਾ ਗਾਂਦੀ ਹੈ ਨਾ, ਤੈਨੂੰ ਗਾਣਾ ਗਾਦੀ।
ਸਾਨੂੰ ਹਜੇ ਵੈਸੇ ਐਕਸਪੀਰੀਅੰਸ ਨਹੀਂ ਹੈਗਾ। ਚਲੋ ਜਿੰਨੇ ਵੀ ਮਾਲਕ ਦੀ ਕਿਰਪਾ ਨਾਲ ਆਪਾਂ ਜਿੰਨਾ ਕੁ ਬੋਲ ਹੁੰਦਾ ਆਪਾਂ ਬੋਲੀਦਾ। ਮੇਰੀ ਤਾਂ ਵਹੁਟੀ।
ਲਓ ਜੀ, ਦੇਖੋ ਸਾਡਾ ਕਿੰਨਾ ਸੋਹਣਾ ਸ਼ਹਿਰ ਆ।
ਸ਼੍ਰੀ ਚਮਕੌਰ ਸਾਹਿਬ।
ਸ਼੍ਰੀ ਚਮ ਕਰੋ ਚੈੱਕ। ਲਓ ਜੀ,
ਪ੍ਰੈਸ਼ਰ ਕਰਕੇ ਹੀ ਹੁੰਦਾ ਨਾ ਇਹ ਫੁੱਲ ਨਹੀਂ ਹੁੰਦੀ।
ਹੂੰ ਪੈਟਰੋਲ ਪਵਾ ਲਿਆ ਜੀ, ਹੁਣ ਸੀ ਐਨ ਜੀ ਪਾਉਣ ਲੱਗੇ ਆਪਾਂ। ਹਾਂਜੀ ਮਾਤਾ।
ਹਾਂਜੀ, ਬਹੁਤ ਜ਼ਿਆਦਾ ਗਰਮੀ ਹੈ ਜੀ ਤੇ ਅਸੀਂ ਗਰਮੀ 'ਚ ਖੜੇ ਹਾਂ।
ਹੂੰ ਹਾਂਜੀ ਫਰੈਂਡਸ, ਆਪਾਂ ਲੈਣ ਲੱਗ ਗਏ ਸੀਗੇ ਸਬਜ਼ੀ। ਟਾਟੋ ਸਾਡੀ ਬੈਠੀ ਆ ਦਾਦੀ ਕੋਲ। ਹਾਈ ਕਰੋ ਤਨਵੀਰ, ਹਾਈ।
ਹਾਈ ਕਰੋ, ਹਾਈ ਕਰ ਦੇ ਪੁੱਤ, ਹਾਈ ਕਰ ਦੋ। ਹਾਈ।
ਹੈਲੋ ਕੀ ਆਪਾਂ ਲੱਗ ਗਏ ਕੁਲਫੀਆਂ ਖਾਣ, ਤੇ ਮਾਤਾ ਸਾਡੀ ਕਹਿੰਦੀ ਕੁਲਫੀਆਂ ਖਾਣੀਆਂ, ਤੇ ਨੰਨੀ ਸਾਡੀ ਵੀ ਕੁਲਫੀ ਖਾਂਦੀ ਹੈ। ਨੰਨੀ, ਪਾਪਾ ਨੂੰ ਵੀ ਦੇ ਦਿਓ, ਪਾਪਾ ਨੂੰ।
ਕਿਹਨੇ ਕਿਹਨੇ ਆਪਣੇ ਬਚਪਨ ਦੇ ਵਿੱਚ ਇਹ ਚੀਜ਼ ਖਾਧੀ ਆ, ਕਮੈਂਟ ਕਰਕੇ ਦੱਸਿਓ।
ਕਿਹਨੇ ਕਿਹਨੇ ਖਾਧੀ ਦੱਸਿਓ ਫੇ ਕਮੈਂਟ ਕਰਕੇ। ਹੈ ਅਸੀਂ ਹੁਣ ਵੀ ਖਾਂਦੇ ਆ।
ਅਸੀਂ ਤਾਂ ਹੁਣ ਵੀ ਖਾਂਦੇ ਹਾਂ।
ਲਓ ਜੀ, ਬਣ ਰਹੇ ਨੇ
ਗੁਲਗੁਲੇ ਕਚੌਰੀਆਂ।
ਇੱਧਰ ਸਾਡੀ ਆਟਾ ਗੁੰਦੀ ਹੈ।
ਸਿੰਮੂ।
ਹਾਂਜੀ, ਲਾ ਦੋ, ਕਰ ਦਿੰਦੇ।
ਜੀ।